ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਅੱਠ ਜੂਨ ਹੈ। ਅੱਠ ਜੂਨ ਸਤਾਰਾਂ ਸੌ ਸੱਤ, ਵੀਹ ਫਰਵਰੀ ਸਤਾਰਾਂ ਸੌ ਸੱਤ ਦੇ ਦਿਨ ਔਰੰਗਜ਼ੇਬ ਦੀ ਮੌਤ ਤੋਂ ਪਿੱਛੋਂ ਉਸ ਦੇ ਪੁੱਤਰਾਂ ਦੇ ਵਿੱਚ ਬਾਦਸ਼ਾਹ ਬਣਨ ਵਾਸਤੇ ਜੰਗ ਸ਼ੁਰੂ ਹੋ ਗਈ। ਇਹਨਾਂ ਦੇ ਵਿੱਚੋਂ ਮੁਅੱਜ਼ਮ ਮਗਰੋਂ ਬਹਾਦਰ ਸ਼ਾਹ ਸਭ ਤੋਂ ਵੱਡਾ ਸੀ। ਉਹ ਉਸ ਵੇਲੇ ਜਮਰੌਦ ਦੇ ਵਿੱਚ ਸੀ ਅਤੇ ਉਸ ਦਾ ਦੂਜਾ ਭਰਾ ਤਾਰਾ ਆਜ਼ਮ ਦੱਖਣ ਦੇ ਵਿੱਚ ਸੀ। ਇਸ ਗੱਦੀ ਦੀ ਸਭ ਤੋਂ ਅਹਿਮ ਲੜਾਈ ਜਜ਼ਾਊ ਦੀ ਲੜਾਈ ਤੋਂ ਪਹਿਲਾਂ ਬਹਾਦਰ ਸ਼ਾਹ ਦਾ ਰਾਬਤਾ ਗੁਰੂ ਜੀ ਨਾਲ ਬਣ ਗਿਆ ਅਤੇ ਗੁਰੂ ਸਾਹਿਬ ਨੇ ਤਖਤ ਹਾਸਲ ਕਰਨ ਦੇ ਵਿੱਚ ਜਜਾਊ ਦੀ ਲੜਾਈ ਅੱਠ ਜੂਨ ਸਤਾਰਾਂ ਸੌ ਸੱਤ ਦੇ ਵਿੱਚ ਉਸ ਦੀ ਹਮਾਇਤ ਵੀ ਕੀਤੀ, ਜਿਸ ਦੇ ਵਿੱਚ ਬਹਾਦਰ ਸ਼ਾਹ ਨੂੰ ਜਿੱਤ ਹਾਸਲ ਹੋਈ। ਅੱਠ ਜੂਨ ਉੱਨੀ ਸੌ ਚੌਵੀ ਦੇ ਦਿਨ ਬੱਬਰ ਅਕਾਲੀ ਵਰਿਆਮ ਸਿੰਘ ਤੁੱਗਾ ਚੱਕ ਚੁਰੰਜਾ ਲਾਇਲਪੁਰ ਦੇ ਵਿੱਚ ਪੁਲਿਸ ਦੇ ਘੇਰੇ ਦੇ ਵਿੱਚ ਆ ਗਿਆ। ਉਸ ਨੇ ਪੁਲਿਸ ਦੇ ਹੱਥ ਆਉਣ ਦੀ ਥਾਂ ਤੇ ਪੁਲਿਸ ਸੁਪਰਡੈਂਟ ਡਿਗੇਲ ਨੂੰ ਗੋਲੀ ਮਾਰਨ ਮਗਰੋਂ ਸ਼ਹੀਦੀ ਹਾਸਲ ਕੀਤੀ। ਅੱਠ ਜੂਨ ਉੱਨੀ ਸੌ ਇਕਿਆਸੀ ਦੇ ਦਿਨ ਅਕਾਲੀਆਂ ਦੀ ਗੁਰਦੁਆਰਾ ਗੁਰੂ ਦਾ ਲਾਹੌਰ ਨੇੜੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਖੁਫੀਆ ਮੀਟਿੰਗ ਹੋਈ, ਜਿਸ ਦੇ ਵਿੱਚ ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ badal, ਆਤਮਾ ਸਿੰਘ, ਸੁਖਜਿੰਦਰ ਸਿੰਘ ਉਮਰਾ ਨੰਗਲ, ਰਜਿੰਦਰ ਸਿੰਘ ਭਾਟੀਆ ਵਗੈਰਾ ਸ਼ਾਮਲ ਹੋਏ। ਮੀਟਿੰਗ ਨੇ ਸਰਕਾਰ ਨੂੰ ਇਕੱਤੀ ਅਗਸਤ ਤੱਕ ਪੰਤਾਲੀ ਮੰਗਾਂ ਦਾ ਚਾਰਟਰ ਮੰਨਣ ਦਾ ਅਲਟੀਮੇਟਮ ਦਿੱਤਾ ਅਤੇ ਧਮਕੀ ਦਿੱਤੀ ਕਿ ਮੰਗਾਂ ਨਾ ਮੰਨੇ ਜਾਣ ਦੀ ਸੂਰਤ ਦੇ ਵਿੱਚ ਮੋਰਚਾ ਲਾਇਆ ਜਾਵੇਗਾ। ਅੱਠ ਜੂਨ ਉੱਨੀ ਸੌ ਚੁਰਾਸੀ ਭਾਰਤੀ ਫੌਜ ਵੱਲੋਂ ਦਰਬਾਰ ਸਾਹਿਬ ਤੇ ਹਮਲੇ ਦੇ ਖਿਲਾਫ ਪ੍ਰੋਟੈਸਟ ਵਜੋਂ ਅੱਠ ਜੂਨ ਦੇ ਦਿਨ ਖੁਸ਼ਵੰਤ ਸਿੰਘ ਨੇ ਆਪਣਾ ਪਦਮ ਸ੍ਰੀ ਦਾ ਖਿਤਾਬ ਵਾਪਸ ਕਰ ਦਿੱਤਾ। ਇਸ ਹਮਲੇ ਵੇਲੇ ਖੁਸ਼ਵੰਤ ਸਿੰਘ ਵੁਪਰਟਾਲ ਜਰਮਨੀ ਗਿਆ ਸੀ, ਜਿੱਥੇ ਉਹ ਛੇ ਜੂਨ ਨੂੰ ਹੀ ਵਾਪਸ ਮੁੜਿਆ ਸੀ। ਵਾਪਸ ਮੁੜਦਿਆਂ ਉਸ ਨੇ ਪਹਿਲਾ ਐਕਸ਼ਨ ਇਸ ਖਿਤਾਬ ਨੂੰ ਮੋੜ ਕੇ ਕੀਤਾ। ਦਰਬਾਰ ਸਾਹਿਬ ਤੇ ਹਮਲੇ ਦੇ ਖਿਲਾਫ ਕਿਸੇ ਸਿੱਖ ਦਾ ਇਹ ਪਹਿਲਾ ਪਦਮ ਸ੍ਰੀ ਮੋੜਨਾ ਸੀ। ਇਸ ਤੋਂ ਮਗਰੋਂ ਕਈ ਹੋਰਾਂ ਨੇ ਵੀ ਇਹੋ ਜਿਹੇ ਕਈ ਖਿਤਾਬ ਮੋੜ ਦਿੱਤੇ। ਜੂਨ ਉੱਨੀ ਸੌ ਚੁਰਾਸੀ ਦੇ ਪਹਿਲੇ ਹਫ਼ਤੇ ਭਾਰਤੀ ਫੌਜ ਵੱਲੋਂ ਦਰਬਾਰ ਸਾਹਿਬ ਤਬਾਹੀ ਨੂੰ ਜਿਹੜਾ ਵੀ ਸਿੱਖ ਸੁਣਦਾ, ਉਸ ਦੇ ਅੰਦਰ ਭਾਰਤ ਵਾਸਤੇ ਅਤੇ ਇੰਦਰਾ ਵਾਸਤੇ ਹੋਰ ਨਫ਼ਰਤ ਸੁਧੇ ਸਿੱਧ ਆਉਣ ਲੱਗਦੀ। ਇਹ ਸਾਰੇ ਤੇ ਪਰਦਾ ਪਾਉਣ ਵਾਸਤੇ ਅਤੇ ਸਿੰਘਾਂ ਦੇ ਰੋਹ ਨੂੰ ਠੰਡਿਆਂ ਕਰਨ ਵਾਸਤੇ ਡਰਾਮੇ ਵਜੋਂ ਭਾਰਤ ਦਾ ਰਾਸ਼ਟਰਪਤੀ ਜੈਲ ਸਿੰਘ ਅੱਠ ਜੂਨ ਨੂੰ ਅੰਮ੍ਰਿਤਸਰ ਲਿਆਂਦਾ ਗਿਆ। ਕਿਉਂਕਿ ਉਹ ਭਾਰਤੀ ਫੌਜਾਂ ਦਾ ਮੁਖੀ ਸੀ, ਇਸ ਕਰਕੇ ਉਸ ਨੇ ਆਪਣੀ ਫੌਜ ਦੀ ਕਾਮਯਾਬੀ ਨੂੰ ਵੇਖਣਾ ਹੀ ਸੀ। ਅਕਾਲ ਤਖਤ ਸਾਹਿਬ ਦੀ ਤਬਾਹੀ, ਦਰਬਾਰ ਸਾਹਿਬ ਤੇ ਤਿੰਨ ਸੌ ਪੰਜਾਹ ਤੋਂ ਵੱਧ ਗੋਲੀਆਂ ਦੇ ਨਿਸ਼ਾਨ, ਸੜੀ ਹੋਈ ਕਰੋੜਾਂ ਰੁਪਏ ਦੀ ਚਾਨਣੀ, ਗੋਲੀਆਂ ਨਾਲ ਜ਼ਖਮੀ ਹੋਇਆ ਦਰਬਾਰ ਸਾਹਿਬ ਦੇ ਵਿੱਚ ਪਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਚੋਰੀ ਕਰ ਲਈ ਗਈ ਸਿੱਖ ਰੈਫਰੈਂਸ ਲਾਇਬ੍ਰੇਰੀ, ਦਰਬਾਰ ਸਾਹਿਬ ਦੇ ਵਿੱਚ ਸਿਗਰਟਾਂ ਪੀਂਦੇ ਭਾਰਤੀ ਫੌਜੀ ਵੇਖ ਕੇ ਵੀ ਉਸ ਦੇ ਦਿਲ ਦੇ ਵਿੱਚ ਦਰਦ ਨਾ ਜਾਗਿਆ। ਉਸ ਦੀ ਮੁਰਦਾ ਰੂਹ ਨੂੰ ਜ਼ਖਮੀ ਹੋਏ ਦਰਬਾਰ ਸਾਹਿਬ ਕੰਪਲੈਕਸ ਨੇ ਨਾ ਟੁੰਬਿਆ। ਇੱਕ ਬੇਗੈਰਤ, ਜਜ਼ਬਾਤ ਰਹਿਤ ਮੁਰਦਾ ਰੂਹ ਵਾਂਗ ਉਹ ਆਇਆ ਅਤੇ ਟੀਵੀ ਅਤੇ ਅਖਬਾਰਾਂ ਦੇ ਵਿੱਚ ਤਸਵੀਰਾਂ ਛਪਵਾ ਕੇ ਚਲਾ ਗਿਆ। ਇੱਥੇ ਹੀ ਬਸ ਨਹੀਂ, ਇੰਦਰਾ ਗਾਂਧੀ ਦੇ ਇਸ ਝਾੜੂ ਬਰਦਾਰ ਨੇ ਇੱਕ ਹੋਰ ਤਕਰੀਰ ਦੇ ਵਿੱਚ ਇਸ ਕਾਰਨਾਮੇ ਨੂੰ ਜਾਇਜ਼ ਕਰਾਰ ਦਿੱਤਾ ਅਤੇ ਮਗਰੋਂ ਹਮਲਾ ਕਰਨ ਵਾਲਿਆਂ ਨੂੰ ਮੈਡਲ ਵੀ ਦਿੱਤੇ। ਜ਼ੈਲ ਸਿੰਘ ਦੀ ਫੇਰੀ ਵੇਲੇ ਇੱਕ ਸਿੱਖ ਨੇ ਫਾਇਰਿੰਗ ਵੀ ਕੀਤੀ, ਜਿਸ ਦੇ ਨਾਲ ਰੂਹਾਨੀ ਤੌਰ ਤੇ ਮਰ ਚੁੱਕਾ ਜੈਲ ਤਾਂ ਬਚ ਗਿਆ, ਪਰ ਇੱਕ ਕਰਨਲ ਨੂੰ ਗੋਲੀ ਵੱਜੀ। ਉਸ ਵੇਲੇ ਦਰਬਾਰ ਸਾਹਿਬ ਸਿੱਖਾਂ ਵਾਸਤੇ ਬੈਨ ਸੀ, ਪਰ ਜ਼ੈਲ ਸਿੰਘ ਦੇ ਆਉਣ ਤੇ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰਨ ਵਾਸਤੇ ਰਾਗੀ ਜੱਥਾ ਲਿਆਂਦਾ ਗਿਆ। ਸੁਰਿੰਦਰ ਸਿੰਘ ਪਟਨਾ ਸਾਹਿਬ ਨੇ ਕੀਰਤਨ ਕੀਤਾ। ਉਸ ਨੇ ਭਾਈ ਗੁਰਦਾਸ ਦਾ ਸ਼ਲੋਕ ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੇ ਗਾਇਆ ਅਤੇ ਜ਼ੈਲ ਸਿੰਘ ਨੂੰ ਉਸ ਦੀ ਅਸਲੀਅਤ ਦੱਸੀ।
ਦਰਬਾਰ ਸਾਹਿਬ ਤੇ ਭਾਰਤੀ ਫੌਜ ਦੇ ਹਮਲੇ ਦੇ ਜਵਾਬ ਦੇ ਵਿੱਚ ਅੱਠ ਜੂਨ ਉੱਨੀ ਸੌ ਚੁਰਾਸੀ ਦੇ ਦਿਨ ਪੰਜਾਬ ਦੇ ਸਾਬਕਾ ਚੀਫ ਮਿਨਿਸਟਰ ਪ੍ਰਕਾਸ਼ ਸਿੰਘ badal ਨੇ ਚੰਡੀਗੜ੍ਹ ਦੇ ਵਿੱਚ ਇੱਕ ਬਿਆਨ ਜਾਰੀ ਕਰਕੇ ਭਾਰਤੀ ਫੌਜ ਅਤੇ ਪੁਲਿਸ ਦੇ ਵਿੱਚ ਨੌਕਰੀ ਕਰ ਰਹੇ ਸਿੱਖਾਂ ਨੂੰ ਸਰਕਾਰ ਦੇ ਖਿਲਾਫ ਬਗਾਵਤ ਕਰਨ ਦਾ ਸੱਦਾ ਦਿੱਤਾ। ਇਸ ਤੇ badal ਨੂੰ ਦਸ ਜੂਨ ਦੇ ਦਿਨ ਗ੍ਰਿਫਤਾਰ ਕਰਕੇ ਮੱਧ ਪ੍ਰਦੇਸ਼ ਦੇ ਵਿੱਚ ਪੰਚਮੜੀ ਗੈਸਟ ਹਾਊਸ ਦੇ ਵਿੱਚ ਕੈਦ ਕਰ ਦਿੱਤਾ ਗਿਆ। ਦਰਬਾਰ ਸਾਹਿਬ ਤੇ ਹਮਲੇ ਅਤੇ ਪੰਜਾਬ ਦੇ ਵਿੱਚ ਫੌਜ ਅਤੇ ਦੂਜੀਆਂ ਨੀਮ ਫੌਜੀ ਫੋਰਸਾਂ ਦੇ ਕਬਜ਼ੇ ਮਗਰੋਂ ਪੰਜਾਬ ਦੇ ਵਿੱਚ ਮਕਾਰਥੀ ਤਰੀਕੇ ਦੇ ਜ਼ਬਰ ਦਾ ਇੱਕ ਹੋਰ ਦੌਰ ਚਲਾਇਆ ਗਿਆ। ਫੌਜ ਅਤੇ ਫੋਰਸਾਂ ਨੇ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਤੇ ਪੌਲੀਏ ਸਿੱਖਾਂ ਤੇ ਖਾਸ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਅੱਠ ਜੂਨ ਉੱਨੀ ਸੌ ਸਤਾਸੀ ਦੇ ਦਿਨ ਪੰਜਾਬ ਪੁਲਿਸ ਨੇ ਗੁਲਾਬ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਧਮੋਟ ਕਲਾਂ ਜ਼ਿਲ੍ਹਾ ਲੁਧਿਆਣਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਅੱਠ ਜੂਨ ਉੱਨੀ ਸੌ ਉਨਾਨਵੇਂ ਦਿਨ ਪੰਜਾਬ ਪੁਲਿਸ ਨੇ ਬਲਵਿੰਦਰ ਸਿੰਘ ਬਿੰਦਾ ਵਾਸੀ ਲੋਹਾਰ ਅੰਮ੍ਰਿਤਸਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਅੱਠ ਜੂਨ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਦਲਜੀਤ ਸਿੰਘ ਵਾਸੀ ਬੱਗੇ ਸ਼ੀਨਾ, ਗੁਰਮੇਜ ਸਿੰਘ ਗੇਜਾ ਵਾਸੀ ਮੀਆਂਵੰਡ ਅੰਮ੍ਰਿਤਸਰ ਅਤੇ ਨਛੱਤਰ ਸਿੰਘ ਪਾਇਲ ਵਾਸੀ ਧੰਨਾ ਸ਼ਹੀਦ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਅੱਠ ਜੂਨ ਉੱਨੀ ਸੌ ਇਕਾਨਵੇਂ ਦੇ ਦਿਨ ਪੁਲਿਸ ਨੇ ਲਖਵਿੰਦਰ ਸਿੰਘ ਪੁੱਤਰ ਬੂਆ ਸਿੰਘ ਵਾਸੀ ਗਹਿਰੀ ਮੰਡੀ ਜ਼ਿਲ੍ਹਾ ਅੰਮ੍ਰਿਤਸਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਅੱਠ ਜੂਨ ਉੱਨੀ ਸੌ ਬਾਨਵੇਂ ਦਿਨ ਪੰਜਾਬ ਪੁਲਿਸ ਨੇ ਹਰਬੰਸ ਸਿੰਘ ਪੁੱਤਰ ਮੇਹਰ ਸਿੰਘ ਵਾਸੀ ਸਰਹਾਲੀ ਜ਼ਿਲ੍ਹਾ ਤਰਨਤਾਰਨ, ਹਰਜਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਬਟਾਲਾ ਜ਼ਿਲ੍ਹਾ ਅੰਮ੍ਰਿਤਸਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਅੱਠ ਜੂਨ ਉੱਨੀ ਸੌ ਬਾਨਵੇਂ ਦੀ ਸਵੇਰ ਨੂੰ ਜ਼ਾਲਮ ਪੁਲਿਸ ਐਸਐਸਪੀ ਅਜੀਤ ਸੰਧੂ ਅਤੇ ਐਸਐਸਪੀ ਆਪਰੇਸ਼ਨਜ਼ ਖੂਬੀ ਰਾਮ ਨੇ ਭਾਰੀ ਪੁਲਿਸ ਫੋਰਸ, ਸੀਆਰਪੀਐਫ ਅਤੇ ਫੌਜ ਲੈ ਕੇ ਤਰਨਤਾਰਨ ਦੇ ਕੋਲ ਪਿੰਡ ਬੀਲਾ ਨੂੰ ਘੇਰ ਲਿਆ। ਉਸ ਦੇ ਕੋਲ ਖਬਰ ਸੀ ਕਿ ਗੁਰਬਚਨ ਸਿੰਘ ਮਾਨੋ ਚਾਹਲ ਦੀ ਭਿੰਡਰਾਂਵਾਲਾ ਟਾਈਗਰ ਫੋਰਸਸ ਦੇ ਨਾਲ ਸੰਬੰਧਿਤ ਕੁਝ ਖਾੜਕੂ ਮਨਜਿੰਦਰ ਸਿੰਘ ਬਹਿਲਾ ਸਾਬਕਾ ਐਮਐਲਏ ਦੇ ਬੇਆਬਾਦ ਘਰ ਦੇ ਵਿੱਚ ਮੌਜੂਦ ਨੇ। ਛੇਤੀ ਹੀ ਖਾੜਕੂਆਂ ਤੇ ਫੋਰਸਸ ਦੇ ਵਿਚਾਲੇ ਮੁਕਾਬਲਾ ਸ਼ੁਰੂ ਹੋ ਗਿਆ। ਇਹ ਅਸਾਵਾਂ ਇੱਕ ਪਾਸੇ ਸਿਰਫ ਦੋ ਖਾੜਕੂ ਅਤੇ ਦੂਜੇ ਪਾਸੇ ਸੈਂਕੜੇ ਫੋਰਸਸ ਦਾ ਮੁਕਾਬਲਾ ਛੱਤੀ ਘੰਟੇ ਚੱਲਦਾ ਰਿਹਾ। ਇਸ ਅਸਲ ਮੁਕਾਬਲੇ ਦੇ ਵਿੱਚ ਸੁਰਜੀਤ ਸਿੰਘ ਬਹਿਲਾ, ਲੈਫਟੀਨੈਂਟ ਭਿੰਡਰਾਂਵਾਲਾ ਟਾਈਗਰ ਫੋਰਸਸ ਅਤੇ ਮਦਨ ਸਿੰਘ ਮੱਦੀ ਉਰਫ ਸੰਤੋਖ ਸਿੰਘ ਉਰਫ ਛੋਟਾ ਬੇਲਾ ਅਤੇ ਛੇ ਪਿੰਡ ਵਾਸੀ ਸਿੱਖ ਸ਼ਹੀਦ ਕਰ ਦਿੱਤੇ ਗਏ। ਪੁਲਿਸ ਨੇ ਪਿੰਡ ਦੇ ਕਰਤਾਰ ਸਿੰਘ ਪੁੱਤਰ ਆਸਾ ਸਿੰਘ, ਸਕੱਤਰ ਸਿੰਘ, ਉਸ ਦਾ ਪਿਤਾ ਨਰੰਜਨ ਸਿੰਘ, ਲਖਵਿੰਦਰ ਸਿੰਘ, ਅਜੀਤ ਸਿੰਘ ਅਤੇ ਗੁਰਮੇਜ ਸਿੰਘ ਨੂੰ ਢਾਲ ਬਣਾ ਕੇ ਅੱਗੇ ਖੜੇ ਕੀਤਾ ਗਿਆ ਤਾਂ ਜੋ ਉਹਨਾਂ ਨੂੰ ਵੇਖ ਕੇ ਖਾੜਕੂ ਗੋਲੀ ਨਾ ਚਲਾਉਣ। ਇੰਜ ਉਹਨਾਂ ਦੇ ਮਾਰੇ ਜਾਣ ਦਾ ਕਾਰਨ ਵੀ ਪੁਲਿਸ ਹੀ ਸੀ। ਮਾਰੇ ਜਾਣ ਵਾਲੇ ਪਿੰਡ ਵਾਸੀਆਂ ਦੇ ਵਿੱਚੋਂ ਇੱਕ ਅਜੀਤ ਸਿੰਘ ਇੱਕ ਰੇਹੜਾ ਲਾਉਣ ਵਾਲਾ ਗਰੀਬ ਸਿੱਖ ਸੀ, ਜਿਸ ਦੇ ਸੱਤ ਬੱਚੇ ਸਨ। ਪੁਲਿਸ ਨੇ ਇੱਕ ਹੋਰ ਜ਼ੁਲਮ ਇਹ ਕੀਤਾ ਕਿ ਮਾਰੇ ਗਏ ਬਹਿਲਾ ਵਾਸੀਆਂ ਦਾ ਸੰਸਕਾਰ ਅਣਪਛਾਤੀਆਂ ਲਾਸ਼ਾਂ ਕਹਿ ਕੇ ਕਰ ਦਿੱਤਾ ਅਤੇ ਉਹਨਾਂ ਦੇ ਘਰ ਵਾਲਿਆਂ ਨੂੰ ਸ਼ਾਮਲ ਵੀ ਨਾ ਹੋਣ ਦਿੱਤਾ। ਅੱਠ ਜੂਨ ਉੱਨੀ ਸੌ ਤਰਾਨਵੇਂ ਦਿਨ ਪੁਲਿਸ ਨੇ ਜਗੀਰ ਸਿੰਘ ਪੁੱਤਰ ਫੂਲਾ ਸਿੰਘ ਵਾਸੀ ਲਾਖਣਾ ਅਤੇ ਸ਼ਿੰਦਰ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਮਸਤਗੜ੍ਹ ਨੂੰ ਨਕਲੀ ਮੁਕਾਬਲਾ ਬਣਾ ਕੇ ਸ਼ਹੀਦ ਕਰ ਦਿੱਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਠ ਜੂਨ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.